ਦੁੱਧ ਦਿੰਦੀ ਆਂ। ਐ ਬਹੂਆਂ ਆਈਆਂ ਮੀਆਂ ਗਾਹਾਂ ਪੋਤੇ ਵੀ ਹੋਏ ਵੇ ਗੱਬੜੇ ਬੜੇ, ਪਰ ਮੱਖਣੀ ਮੈਂ ਤੱਤੀ ਕਰਨੀ ਆ ਹੁਣ ਵੀ।
ਅੱਛਾ।
ਹਾਂ, ਮੈਂ ਘੀ ਪਾਉਣਾ ਭਾਂਡੇ ਮਾ, ਪੁੱਛ ਲੈ ਇਹਨਾਂ ਨੂੰ, ਪੁੱਛ ਲੈ ਖੜੀਆਂ। ਹਾਂ ਬੇਬੇ, ਉਹ ਵੀ ਕਹੂਗੀ ਪੁੱਤ ਬਹੂ ਬੇਬੇ, ਮੈਂ ਕਿਹਾ ਅੱਜ ਮੱਖਣੀ ਤੱਤੀ ਕਰਨੀ ਹੈ। ਮੈਂ ਸਾਜਰੇ ਉੱਠ ਕੇ ਪਤੀਲੀ ਵਿੱਚ ਆਪਣੀ, ਮੈਂ ਕਿਹਾ ਲਿਆ ਕੱਢ ਕੇ ਲਿਆ ਤੱਤੀ ਕਰ, ਮੈਂ ਭਾਂਡੇ ਵਿੱਚ ਪਾ ਦੇਣਾ। ਮੈਂ ਕਿਹੜਾ ਰੱਖਿਆ ਵਾ, ਇਹਨਾਂ ਪਿਆ ਵਾ, ਜਿਹੜਾ ਵਰਤਣਾ ਵਰਤ ਲਓ, ਕੜਾਹ ਬਣਾ ਲਓ, ਚਾਹੇ ਖਾ ਲਓ, ਚਾਹੇ ਰੱਖ ਲਓ। ਭਾਂਡੇ ਵਿੱਚ ਪਾ ਕੇ ਆਹ ਪਿਆ ਭਾਂਡਿਆਂ ਮੈਂ, ਇਹਨਾਂ ਨੂੰ ਪਤਾ ਇਹਨਾਂ ਨੇ ਹੀ ਰੱਖਿਆ ਵਾ। ਮੈਂ ਭਾਂਡੇ ਮੈਂ ਪਾ ਦੇਣਾ ਸਟੀਲ ਦੇ ਮੈਂ ਤੱਤਾ ਕਰਕੇ ਰਿੰਨ ਕੇ, ਕਿਸੇ ਨੂੰ ਖਾਣਾ ਹੀ ਦੇ ਦਿਓ। ਸਿਆਲੇ ਮੈਂ ਨਿਆਣਿਆਂ ਨੂੰ ਮੈਂ ਕਹਿਣਾ ਭਾਈ ਪਾਹਾ ਪੈਂਦਾ, ਠੰਡ ਪੈਂਦੀ ਹੈ, ਥੋੜ੍ਹਾ ਜਿਹਾ ਘੀ ਰਲਾ ਕੇ ਦੇ ਦਿਓ ਇਹਨਾਂ ਨੂੰ। ਦੋ ਤਿੰਨ ਵਾਰ ਘੀ ਰਲਾ ਤਾ ਨਿਆਣਿਆਂ ਨੂੰ ਮਿੱਠੇ ਵਿੱਚ, ਵੀ ਚਾਹ ਗੈਲ ਖਾਈ ਜਾਓ ਸਵੇਰੀਓ ਠੰਡ ਵਿੱਚ।
ਉਹ ਮੇਰਾ ਘੀ ਕਿੱਥੇ ਆ ਜਿਹੜਾ ਮੈਨੂੰ ਦੇਣਾ ਸੀਗਾ? ਹੈਂ?